ਤਾਂ ਹੌਲੀ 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 ਅਸੀਂ ਐਂ ਤੁਰਦੇ ਤੁਰਦੇ ਜਦੋਂ ਪੌੜੀਆਂ ਉੱਤਰ ਕੇ ਥੱਲੇ ਆਏ, ਥੱਲੇ ਉਹਨੇ ਮੇਰੇ ਨਾਲ ਲਾ ਕੇ ਆ ਗੋਲੀ ਮਾਰੀ।
ਅੱਛਾ, ਇੱਥੇ ਜੀ।
ਹਾਂ, ਚੌਵੀ ਟੁਕੜੇ ਦੇ ਗਰਨੇਡ ਦੇ ਵੱਜੇ ਦੀ ਪਹਿਲਾਂ ਰਲ- ਲੱਤ 'ਚ ਤੇ ਇਹਦੇ 'ਚ ਮਾਰੀ, ਬਾਕੀ ਆ ਢੂਹੀ 'ਚ ਵੱਜੇ ਵੇ ਆ।
ਓਹੋ।
ਕੱਲੇ ਕੱਲੇ ਦੇ ਮਾਰਦਾ ਮਾਰਦਾ ਉਹਨੇ ਵੀਹ ਪੰਜਾਹ ਬੰਦੇ ਉੱਥੇ ਮਾਰਤੇ। ਜਦੋਂ ਤੜਫ ਕੇ ਹਟ ਜਾ ਕਰੇ ਬੰਦਾ, ਗਾਹਾਂ ਵਾਲੇ ਦੇ ਮਾਰਿਆ ਕਰੇ।
ਜੀ।
ਉਹ ਗੇਟ ਤੇ ਇੱਕ ਲਾਸਾਂ ਦੀ ਟਰੱਕ ਪਰ ਖੜਾ ਸੀ, ਇੱਕ ਬੱਸ ਖੜੀ ਸੀ ਫੱਟੜਾਂ ਨੂੰ ਲੱਦਣ ਖਾਤਰ।
ਅੱਛਾ।
ਤੇ ਉਹ ਮੈਨੂੰ ਕਹਿੰਦੇ ਵੀ ਚੜ੍ਹ ਇਹਦੇ 'ਚ, ਚੜ੍ਹ ਜਾ ਬੱਸ 'ਚ। ਮੈਂ ਮੇਰੀ ਤਾਂ ਲੱਤ ਟੁੱਟੀ ਆ, ਮੈਂ ਕਿੱਥੋਂ ਚੜ੍ਹ ਜੂ। ਉਹ ਮੁੰਡਾ ਇੱਕ ਗੁਰੂ ਹਰਸਹਾਏ ਦਾ ਸੀ ਪੁਲਿਸ ਵਾਲਾ, ਉਹ ਕਹਿੰਦਾ ਬਾਈ ਚੜ੍ਹ ਜਾ, ਕਹਿੰਦਾ ਗੋਲੀ ਮਾਰਨਗੇ, ਕਹਿੰਦਾ ਇੱਧਰ ਸਿੱਟ ਦੇਣਗੇ ਲਾਸਾਂ ਵਾਲੇ ਟਰੱਕ 'ਚ। ਸੱਤਰ ਬੰਦੇ ਲੱਦ ਲਏ ਮਰੀਜ਼ ਉਹਦੇ ਵਿੱਚ ਫੱਟੜ। ਅੱਠ ਵਜੇ ਤੋਂ ਬੱਸ ਹੱਕੀ, ਮੇਰਾ ਖਿਆਲ ਆ ਵੀ ਤਿੰਨ ਸਾਢੇ ਤਿੰਨ ਵਜੇ ਉਹਨਾਂ ਨੇ ਹਸਪਤਾਲ ਲਾਈ ਜਾ ਕੇ, ਤਿੰਨ ਕਿਲੋਮੀਟਰ ਬਾਹਰ ਸਾਰੀ।
ਉਹ ਇੱਥੇ ਕਿੱਥੇ ਘੁਮਾਈ ਗਏ ਜੀ ਫਿਰ?
ਕਮਾਈ ਕਿੱਥੇ ਗਏ, ਜਿੱਥੇ ਖੜ੍ਹ ਕੇ ਦਾਰੂ ਪੀਣ ਲੱਗ ਗਏ, ਕਦੇ ਅਖਰੋਟ ਭੰਨਣ ਲੱਗ ਗਏ, ਕਦੇ ਬਦਾਮ ਭੰਨਣ ਲੱਗ ਗਏ, ਕਦੇ ਹਾ ਹਾ ਹੀ ਹੀ। ਤਾਂ ਮਤਲਬ ਤਕਲੀਫ ਦੇਣੀ ਸੀ ਸਭ ਨੂੰ, ਤੜਫਾਉਣੇ ਸੀ।
ਤੜਫਾਉਣੇ ਦੇ ਬੰਦੇ।
ਸਾਨੂੰ ਕਿਸੇ ਨੇ ਕੁਛ ਨਹੀਂ ਕਿਹਾ ਵੀ ਝੰਡਾ ਲਾਓ ਤੇ ਆਪਦਾ ਭਾਈ ਜਾਓ ਜਿਹਨੇ ਜਾਣਾ ਮੱਥਾ ਟੇਕਣ।
ਹਾਂਜੀ।
ਅਸੀਂ ਤਕਰੀਬਨ ਤਰਤਾਲੀ ਜਣੇ ਹੋ ਗਏ, ਵਿੱਚੇ ਬੱਚੇ, ਵਿੱਚੇ ਸਾਰੇ ਵੱਡੇ, ਵਿੱਚੇ ਬੁੜੀਆਂ।
ਠੀਕ ਹੈ ਜੀ। ਜੀ।
ਉਹਦੇ ਵਿੱਚ ਮਤਲਬ ਜਿਹੜਾ ਅੱਧ ਵਾਲਾ ਬੰਦਾ ਸੀ, ਬੁੜੀ ਬੰਦਾ ਸੀ, ਉਹਨਾਂ ਦਾ ਅੱਡ ਪਰਿਵਾਰ ਸੀ, ਸਾਡਾ ਮਤਲਬ ਅੱਡ ਪਰਿਵਾਰ ਸੀ।
ਜੀ। ਠੀਕ।
ਸਾਡਾ ਦੋਨੇ ਘਰਾਂ ਦਾ ਪਰਿਵਾਰ ਸੀ। ਸਾਡੇ ਨਾਲ ਉਹਨਾਂ ਦੇ ਸਕੀਰੀਆਂ ਸਕੂਰੀਆਂ ਵਾਲੇ ਬਾਹਲੇ ਬੰਦੇ ਸੀ, ਸਾਡੇ ਨਾਲ ਘੱਟ ਸੀ।
ਜੀ।
ਅਸੀਂ ਮਤਲਬ ਅਠਾਰਾਂ ਉੱਨੀ ਜਾਣੇ ਹੋਵਾਂਗੇ, ਉਹ ਤੇਈ ਚੌਵੀ ਹੋਣਗੇ।
ਜੀ।
ਉਹਨਾਂ ਦਾ ਸਾਰਾ ਘਰ ਦਾ, ਸਾਡਾ ਜਾਣੀ ਦੀਆਂ ਘਰਾਂ ਚੋਂ ਲਵੇ ਲਾਉਣੇ ਵੀ ਹੈਗੇ ਸੀ।
ਜੀ ਜੀ।
ਅਤੇ ਉਹ ਜਦੋਂ ਅਸੀਂ ਸਾਰੀ ਤਿਆਰੀ ਬੰਨ੍ਹ ਕੇ ਗਏ, ਇੱਥੋਂ ਗਿਆਰਾਂ ਵਜੇ ਤੁਰੇ ਹੋਵਾਂਗੇ, ਝੋਰੜਾਂ ਪਿੰਡ ਤੋਂ ਉਹਨਾਂ ਦੇ ਮਤਲਬ ਸਹੁਰੇ ਸੀ ਉੱਥੇ, ਉੱਥੋਂ ਗਏ ਝੋਰੜਾਂ ਤੋਂ ਲੱਦੇ ਬੰਦੇ।
ਜੀ।
ਅਸੀਂ ਤਕਰੀਬਨ ਹੌਲੀ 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 ਪਹੁੰਚਦੇ ਪਹੁੰਚਦੇ ਛੇ ਵਜੇ ਨੂੰ ਉੱਥੇ ਪਹੁੰਚ ਗਏ ਦਰਬਾਰ ਸਾਹਿਬ।
ਠੀਕ ਹੈ ਜੀ।
ਛੇ ਵਜੇ ਗਏ ਤਾਂ ਉੱਥੇ ਦੇਖਿਆ ਮਾਹੌਲ ਖਰਾਬ ਸੀ।
ਇਹ ਸ਼ਾਮ ਦੇ ਛੇ ਵਜੇ ਜੀ?
ਸ਼ਾਮ ਦੇ ਛੇ ਵਜੇ ਦੇਖਿਆ ਮਾਹੌਲ ਬਹੁਤ ਖਰਾਬ ਸੀ ਉੱਥੇ।
ਜੀ। ਠੀਕ ਹੈ ਜੀ।
ਉਹ ਖਰਾਬ ਦੇ ਕਾਰਨ ਜਾਣੀ ਸਾਡੇ ਵਿੱਚ ਬੰਦੇ ਐਂ ਹੋ ਗਿਆ ਵੀ ਇਸ ਆਪਾਂ ਨਿਕਲ ਚੱਲੀਏ, ਵਾਪਸੀ ਪਰਤ ਜਾਈਏ, ਵੀ ਚੱਲ ਮੱਥਾ ਕਿਤੇ ਫੇਰ ਟੇਕ ਜਾਂਗੇ, ਵੀ ਚੱਲ ਆਪਾਂ ਦਰਸ਼ਨ ਆ ਗਏ ਕਿਰਾਂ ਦੂਰੋਂ ਦੇਖ ਲਿਆ।
ਹੂੰ, ਵਾਪਸ ਹੀ ਪਰਤ ਜੀ। ਜੀ।
ਉੱਥੇ ਉਹਨਾਂ ਨੇ ਵਾਪਸ ਕੋਈ ਬੰਦਾ ਨਹੀਂ ਮੁੜਨ ਦਿੱਤਾ। ਅੰਦਰ ਕੋਈ ਆਈ ਜਾਓ, ਉਹਨਾਂ ਨੇ ਵਾਪਸ ਕੁਛ ਨਹੀਂ ਮੁੜਨ ਦਿੱਤਾ।
ਠੀਕ ਹੈ ਜੀ।
ਜਦੋਂ ਅੰਦਰ ਦੇਖਿਆ ਵੀ ਚਲੋ ਅਸੀਂ ਉੱਥੇ ਲੰਗਰ ਪਾਣੀ ਖਾਧਾ ਹੱਥ ਨੇ, ਆਪਣੇ ਮੰਜੀ ਸਾਹਿਬ ਜਾ ਕੇ ਪੈ ਗਏ।
ਕਿੰਨੀ ਕਿੰਨੀ ਤਰੀਕ ਦੀ ਗੱਲ ਹੈ ਜੀ ਇਹ?
ਤਿੰਨ ਤਰੀਕ ਦੀ ਹੈ, ਤਿੰਨ ਜੂਨ ਦੀ।
ਤਿੰਨ ਜੂਨ ਦੀ।
ਮੈਂ
ਤਿੰਨ ਜੂਨ ਨੂੰ ਤਾਂ ਗੋਲੀ ਜਿਹੜੀ ਚੱਲਣ ਲੱਗੀ ਸੀ ਬਹੁਤ ਜ਼ਿਆਦਾ, ਤੇ ਰਸਤੇ ਦੇ ਵਿੱਚ, ਕਿਉਂਕਿ ਜਦੋਂ ਆਪਾਂ ਦੇਖੀਏ ਤਾਂ ਕਿਤੇ ਵੀ ਗੋਲੀ ਚੱਲਦੀ ਹੋਵੇ ਤਾਂ ਰੋਕਦੇ, ਰਸਤੇ 'ਚ ਕਿਸੇ ਨੇ ਰੋਕਿਆ ਤੁਹਾਨੂੰ ਜੀ?
ਨਹੀਂ ਨਹੀਂ, ਕੋਈ ਸਾਨੂੰ ਰੋਕਿਆ ਨਹੀਂ, ਕੋਈ ਫੌਜ ਬਥੇਰੀ ਮੋਗੇ ਤੋਂ ਲਾ ਕੇ ਪਰੇ ਫੌਜ ਹੀ ਫੌਜ ਖੜੀ ਸੀ, ਕਿਸੇ ਨੇ ਕੋਈ ਨਹੀਂ ਰੋਕਿਆ, ਬਸ ਐਂ ਚੱਲੀ ਗਿਆ ਵੀ ਚਲੋ।
ਰੋਕਿਆ ਨਹੀਂ ਪਰ। ਇਹ ਸਾਜ਼ਿਸ਼ ਲੱਗਦੀ ਹੈ ਜੀ ਫਿਰ ਤੇ।
ਹਾਂਜੀ,
ਇਹ ਸਾਜ਼ਿਸ਼ ਹੋ ਸਕਦੀ ਹੈ ਵੀ ਠੀਕ ਹੈ ਜਿਹੜੇ ਜਾਂਦੇ ਜਾਣ ਦਿਓ, ਕਿਉਂਕਿ ਵਾਪਸ ਆਉਣ ਨਹੀਂ ਦੇ ਰਹੇ ਸੀ।
ਉਹ ਤਾਂ ਐਂ ਸੀ ਨਾ ਵੀ ਉਹ ਤਾਂ ਹੁਣ ਜਿੰਨੇ ਪੱਗ ਵਾਲੇ ਬੰਦੇ ਖਤਮ ਕਰਨੇ, ਇੱਥੇ ਤਾਂ ਚੱਲ ਭਿੰਡਰਾਂ ਵਾਲਾ ਸੀ, ਜੈਤੋ ਕੀ ਸੀ, ਮੁਕਤਸਰ ਕੀ ਸੀ ਜਾਂ ਪਟਿਆਲਾ ਸਾਹਿਬ ਕੀ ਸੀ, ਉਹ ਇਹ ਤਾਂ ਮਾਰਨੇ ਮਥਨੇ ਸੀ ਵੀ ਗੌਰਮੈਂਟ ਨੇ ਪੱਗ ਵਾਲਾ ਬੰਦਾ ਹੀ ਖਤਮ ਕਰ ਦੇਣਾ, ਇਹ ਗੱਲ ਸੀ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਜੀ
ਕਿਉਂ ਗੁਰੂ ਸਾਹਿਬ ਦਾ ਉੱਥੇ ਦਸਵੇਂ ਪਾਤਸ਼ਾਹ ਦਾ ਕੋਈ ਉੱਦਾਂ ਦਿਹਾੜਾ ਵੀ ਹੈਗਾ ਸੀ ਅਰਜਨ ਦੇਵ ਦਾ, ਅਤੇ ਉੱਥੇ ਅਸੀਂ ਜਦੋਂ ਉਹ ਕਰਿਆ ਤਾਂ ਉੱਥੇ ਕੁਛ ਨਹੀਂ, ਸਾਨੂੰ ਵਾਪਸ ਤਾਂ ਨਹੀਂ ਆਉਣ ਦਿੱਤਾ।
ਜੀ। ਹਾਂਜੀ ਹਾਂਜੀ, ਗੁਰੂ ਅਰਜਨ ਦੇਵ। ਹਾਂਜੀ।
ਅਸੀਂ ਮੰਜੀ ਸਾਹਿਬ ਮਤਲਬ ਰਾਤ ਦਾ ਬਸੇਰਾ ਕਰਿਆ ਅਤੇ ਹੱਥ ਨੇ ਲੰਗਰ ਪਾਣੀ ਖਾਧਾ।
ਜੀ
ਸਵੇਰੇ ਜਦੋਂ ਵੱਜੇ ਚਾਰ ਜਾਂ ਵਿੱਚ ਤਾਂ ਬੰਦੇ ਤਿੰਨ ਵਜੇ ਹੀ ਨਿਕਲ ਗਏ, ਕੋਈ ਨਹਾਉਣ ਦਰਬਾਰ ਸਾਹਿਬ ਮੱਥਾ ਟੇਕਣ ਚਲਿਆ ਗਿਆ, ਕੋਈ ਨਹਾਉਣ ਚਲਿਆ ਗਿਆ, ਸਭ ਨੂੰ ਖਿੱਚ ਘਰ ਨੂੰ ਆਉਣ ਦੀ ਸੀ ਵੀ ਕੇਰਾਂ ਆਪਾਂ ਇੱਥੋਂ ਸਦੇਹਾਂ ਸਦੇਹਾਂ ਨਿਕਲ ਚੱਲੀਏ।
ਜੀ ਜੀ ਜੀ।
ਤਕਰੀਬਨ ਮੇਰਾ ਖਿਆਲ ਹੈ ਪੌਣੇ ਪੰਜ ਵਜੇ ਆ ਪੌਣੇ ਪੰਜ ਵਜੇ ਹੋਣਗੇ ਜਦੋਂ ਉੱਥੇ ਧਮਾਕਾ ਹੋਇਆ ਬਹੁਤ ਵੱਡਾ ਮੰਜੀ ਸਾਹਿਬ ਦੇ ਮੂਹਰੇ।
ਹੂੰ। ਅੱਛਾ ਜੀ।
ਉਦੋਂ ਬਾਅਦ ਤਾਂ ਫਿਰ ਬੱਸਾਂ ਹੀ ਸਮਝ ਲਓ ਵੀ ਕਿੰਨੀਆਂ ਗੋਲੀਆਂ ਚੱਲੀਆਂ, ਚਾਹੇ ਪੰਜਾਹ ਹਜ਼ਾਰ ਕਹਿ ਦਿਓ, ਵੀਹ ਹਜ਼ਾਰ ਕਹਿ ਦਿਓ, ਵੀ ਇੰਨੀਆਂ ਗੋਲੀਆਂ ਉੱਥੇ ਚੱਲਦੀਆਂ ਸੀ। ਅਸੀਂ ਉੱਥੇ ਤਕਰੀਬਨ ਦਸ ਵਜੇ ਨੂੰ ਇਕੱਠੇ ਸਾਰੇ, ਕੋਈ ਜਿੱਧਰੋਂ ਆਇਆ ਵਾ, ਕੋਈ ਦਰਬਾਰ ਸਾਹਿਬ ਚੋਂ ਆਇਆ, ਕੋਈ ਸਰੋਵਰ ਚੋਂ ਆਇਆ, ਕੋਈ ਲੰਗਰ ਚੋਂ ਆਇਆ। ਅਸੀਂ ਦਸ ਵਜੇ ਨੂੰ ਉੱਥੇ ਇਕੱਠੇ ਦੁਬਾਰਾ ਹੋ ਗਏ ਸਾਰੇ।
ਜੀ।
ਉੱਥੇ ਮਤਲਬ ਸਹਿਮ ਕੇ ਬਹਿ ਗਏ, ਡੋਡੀ ਬੈਠੇ ਰਹੇ ਲੱਗੇ ਮੰਜੀ ਸਾਹਿਬ।
ਕਿੱਥੇ ਕੁ ਬੈਠੇ ਜੀ ਤੁਸੀਂ? ਅੱਛਾ, ਮੰਜੀ ਸਾਹਿਬ ਹੈ, ਠੀਕ ਹੈ ਜੀ।
ਮੰਜੀ ਸਾਹਿਬ ਦੀ ਕੰਧ ਨਾਲ ਬੈਠੇ ਸੀ ਅਸੀਂ, ਉਹਦੇ ਉੱਤੇ ਦੀ ਗੋਲੀਆਂ ਚੱਲੀ ਗਈਆਂ, ਬਹੁਤ ਕੁਝ ਚੱਲਿਆ ਦੋ ਤਿੰਨ ਘੰਟੇ।
ਜੀ।
ਉਦੋਂ ਬਾਅਦ ਗੋਲੀ ਥੱਲੇ ਦੀ ਉਹਦੇ ਐਂ ਸੱਤ ਦੇ ਥੱਲੇ ਦੀ ਲੰਘਣ ਲੱਗ ਗਈ। ਉਹ ਕੰਧ 'ਚ ਵੱਜ ਕੇ ਹਰੇਕ ਬੰਦੇ ਦੇ ਸਿੱਕਾ ਡਿੱਗ ਡਿੱਗ, ਕਿਸੇ ਦਾ ਢਿੱਡ ਫੂਕਤਾ, ਕਿਸੇ ਦੀ ਲੱਤ ਫੂਕਤੀ, ਕਿਸੇ ਦੇ ਮੱਥੇ 'ਤੇ ਵੱਜੀ, ਉਹ ਮੁੜ ਕੇ ਸਿੱਕਾ ਪਾਰ ਤਾਂ ਲੰਘ ਹੀ ਨਹੀਂ ਸਕਿਆ ਉਹ।
ਅੱਛਾ। ਓਹੋ। ਜੀ।
ਉਹ ਤਕਰੀਬਨ ਮੇਰਾ ਖਿਆਲ ਆ ਵੀ ਹੱਥ ਨੇ ਚਾਰ ਤਿੰਨ ਵਜੇ ਹੋਣਗੇ, ਉੱਥੋਂ ਦੋ ਤਿੰਨ ਸਿੰਘ ਆਏ, ਉਹ ਕਹਿੰਦੇ ਵੀ ਗੋਲੀ ਹੁੰਦੀ ਜਾਂਦੀ ਆ ਨੀਵੀਂ, ਵੀ ਤੁਸੀਂ ਇੱਥੋਂ ਛੱਡੋ ਖਹਿੜਾ, ਵੀ ਤੁਸੀਂ ਕਿਸੇ ਹੋਰ ਥਾਵੇਂ ਬਸੇਰਾ ਕਰੋ।
ਜੀ।
ਚਲ ਉੱਥੋਂ ਅਸੀਂ ਹੌਲੀ ਹੌਲੀ ਦੋ ਦੋ ਚਾਰ ਚਾਰ ਬੰਦੇ ਐਂ ਜਾ ਕੇ ਸਰਾਂ ਨੂੰ ਚਲੇ ਗਏ।
ਜੀ।
ਉਹਦੇ ਵਿੱਚੋਂ ਸਾਡੇ ਨਾਲ ਉੱਥੇ ਅਸੀਂ ਕਿਹੜਾ ਇਕੱਲੇ ਸੀ, ਇਹੋ ਜਿਹੇ ਸਾਡੇ ਨਾਲ ਦੇ ਤਰਤਾਲੀ ਤਰਤਾਲੀ ਜਾਣਿਆਂ ਦੇ ਵੀਹ ਪੰਜਾਹ ਟੱਬਰ ਬੈਠੇ ਸੀ।
ਜੀ ਜੀ।
ਕਿਉਂ ਕੁਛ ਤਾਂ ਉਹਦਾ ਕਰਕੇ ਇਕੱਠ ਸੀ ਆਪਣੇ ਬਾਬੇ ਦਾ ਕਰਕੇ, ਅਤੇ ਕੁਛ ਭੀੜ ਵਾਲੀ ਕਰਕੇ ਉੱਥੇ ਹੀ ਮਤਲਬ ਅਗਲਾ ਕਹਿੰਦਾ ਆਪਾਂ ਰਾਤ ਕੱਟਣੀ ਆ, ਤੜਕੇ ਚਲੇ ਜਾਣਾ।
ਹਾਂਜੀ ਹਾਂਜੀ। ਜੀ।
ਉੱਥੋਂ ਜਿਉਂ-ਜਿਉਂ ਗਏ ਗਿਆਰਾਂ ਬਾਰਾਂ ਬੰਦੇ ਤਾਂ ਸਾਡੇ ਸਾਹਮਣੇ ਉੱਥੇ ਗੋਲੀਆਂ ਨਾਲ ਮਰੇ।
ਓਹੋ।
ਜਦੋਂ ਉੱਥੋਂ ਅੰਦਰ ਮੰਜੀ ਆਪਣੇ ਸਰਾਂ ਨੂੰ ਗਏ, ਸਰਾਂ ਚਲੇ ਗਏ, ਸਰਾਂ ਜਾ ਕੇ ਉਹ ਕੁਦਰਤੀ ਐਂ ਇਕੱਠੇ ਹੋ ਗਏ ਅਸੀਂ ਵੀ ਹੁਣ ਕਿਵੇਂ ਕਰਨਾ ਚਾਹੀਦਾ।
ਹਾਂਜੀ।
ਉਹ ਕਹਿੰਦੇ ਵੀ ਤੁਸੀਂ ਕਮਰਾ ਇੱਥੇ ਲੈ ਲੈਂਦੇ ਹਾਂ, ਅਸੀਂ ਉੱਥੇ, ਤੁਸੀਂ ਇੱਥੇ ਲੈਣਾ ਇੱਥੇ ਲੈ ਲਓ, ਨਹੀਂ ਅਸੀਂ ਤਾਹਾਂ ਹੋ ਜਾਂਦੇ ਹਾਂ।
ਜੀ।
ਅਸੀਂ ਮਤਲਬ ਤਾਹਾਂ ਚੜ੍ਹ ਗਏ, ਉਹ ਥੱਲੇ ਰਹਿ ਗਏ। ਉਹ ਮਾਤਾ ਹਰਬੰਸ ਕੌਰ ਦਾ ਪਰਿਵਾਰ ਆ, ਉਹ ਤਾਂ ਭਾਈ ਆ ਗਏ ਪਹਿਲੀ ਝਪਟ 'ਚ ਹੀ।
ਹੂੰ। ਜੀ।
ਜਦੋਂ ਫੌਜ ਵੜੀ ਅੰਦਰ, ਉਹ ਤਾਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਬੰਦੇ ਅੱਡ ਹੋ ਜਾਓ, ਬੁੜੀਆਂ ਅੱਡ ਹੋ ਜਾਓ, ਵੀ ਬੰਦਿਆਂ ਨੇ ਤਾਂ ਘਰੇ ਜਾਣਾ, ਬੁੜੀਆਂ ਰਹਿਣਗੀਆਂ ਇੱਥੇ। ਉਹਨਾਂ ਨੇ ਮਤਲਬ ਪਹਿਲੀ ਝਪਟ 'ਚ ਹੀ ਬੰਦੇ ਬੰਦੇ ਤਾਂ ਉਹਨਾਂ ਦੇ ਸਾਰੇ ਮਾਰਤੇ।
ਓਹੋ ਹੋ।
ਬੁੜੀਆਂ ਉਹਨਾਂ ਨੇ ਜਿਹੜੇ ਬੱਚੇ ਫੜਾਤੇ ਨਾਲ, ਇੱਕ ਦੋ ਬੱਚੇ ਵੀ ਚਲੇ ਗਏ। ਉਹ ਦੋ ਕੁੜੀਆਂ ਸੀ ਉਹ ਮਾਈ ਦੀਆਂ, ਇੱਕ ਮੁੰਡਾ ਸੀ, ਆਪ ਸੀ ਉਹ, ਬਾਕੀ ਅੱਠ ਜੀ ਚ ਮਤਲਬ ਉਹਨਾਂ ਉਹਨਾਂ ਦੇ ਇਕੱਲਿਆਂ ਦੇ ਚਲੇ ਗਏ ਉੱਥੇ, ਜਿਨ੍ਹਾਂ ਦੇ ਦੋ ਹਿੱਸੇ ਸੀ ਟਰੱਕ 'ਚ।
ਜਿਨ੍ਹਾਂ ਦੇ ਦੋ ਹਿੱਸੇ ਸੀ ਟਰੱਕ 'ਚ। ਹਾਂਜੀ ਹਾਂਜੀ।
ਤੇ ਬਾਕੀ ਚਲੋ ਅਸੀਂ ਉਹਨਾਂ ਦੇ ਸਾਡੇ ਕੋਲੇ ਉਹਨਾਂ ਨੇ ਬਾਰਾਂ ਇੱਕ ਵਜੇ ਨੂੰ ਤਕਰੀਬਨ ਸਾਡੇ ਉਹ ਸੀਸੇ ਭੰਨ ਲਏ ਤਾਂ ਸਰਾਂ ਦੇ, ਅਸੀਂ ਇੱਕ ਸੌ ਉੱਨੀ ਨੰਬਰ ਕਮਰੇ ਸੀ, ਤਾਂ ਸੀਸੇ ਭੰਨੇ ਤਾਂ ਉਹਦੇ ਵਿੱਚ ਇੱਕ ਇੱਕ ਗਰਨੇਟ ਮਰਿਆ।
ਜੀ। ਅੱਛਾ ਜੀ।
ਹਾਂਜੀ, ਚਲੋ ਇਹ ਮੁੰਡਾ ਤੁਹਾਨੂੰ ਦਿਖਾਇਆ ਹੀ ਸੀ, ਇਹ ਮੁੰਡਾ ਉਦੋਂ ਦੋ- ਪੌਣੇ ਇੱਕ ਦੋ ਸਾਲ ਦਾ ਸੀ, ਉਹ ਦੂਸਰਾ ਮੁੰਡਾ ਤਿੰਨ ਮਹੀਨਿਆਂ ਦਾ ਸੀ, ਉਹ ਵੀ ਉਹ ਬੈਠਾ।
ਜੀ।
ਤੇ ਇਹ ਤਾਂ ਫਿਰ ਇਹਨੇ ਜਦੋਂ ਨਿਆਣਾ ਬਾਹਲਾ ਸੀ, ਉਵੇਂ ਜਿਵੇਂ ਦੁੱਧ ਨੂੰ ਲੱਗਿਆ ਰਿਹਾ।
ਜੀ ਜੀ।
ਤੇ ਅਸੀਂ ਜਦੋਂ ਐਂ ਹੱਥ ਫੇਰ ਕੇ, ਹਨੇਰਾ ਬਾਹਲਾ ਸੀ, ਨਾ ਦੀਂਦਾ ਹੀ ਨਹੀਂ ਸੀ ਕੋਈ, ਗਰਮੀ ਬਾਹਲੀ ਜ਼ਿਆਦਾ ਸੀ।
ਜੀ।
ਜਦੋਂ ਅਸੀਂ ਦੇਖਿਆ ਗਲ ਵੱਢਿਆ ਵਾ ਸੀ। ਇੱਕ ਸਾਡੀ ਚਾਚੀ ਸੀ ਸਾਡੇ ਨਾਲ, ਅੱਠ ਤਾਂ ਉਹਨਾਂ ਦੇ ਮਰ ਗਏ, ਤਿੰਨ ਸਾਡੇ ਮਰ ਗਏ।
ਤੁਹਾਡੇ ਕੌਣ ਕੌਣ ਜੀ?
ਇੱਕ ਚਾਚੀ ਸਾਡੀ ਘਰਾਂ ਚੋਂ ਸੀ, ਇੱਕ ਸਾਡੀ ਕੁੜੀ ਸੀ ਘਰਾਂ ਚੋਂ, ਮਤਲਬ ਤਾਏ ਚਾਚੇ ਦੀ ਕੁੜੀ ਸੀ, ਤੇ ਇੱਕ ਅੰਮ੍ਰਿਤਸਰ ਜ਼ਿਲ੍ਹੇ ਦਾ ਮਰਿਆ ਸਾਡੇ ਨਾਲ, ਜਿਹੜਾ ਬੰਦਾ ਇਹਦੇ ਕਿਰਪਾਨ ਮਾਰਦਾ ਸੀ।
ਜੀ। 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 ਅੱਛਾ ਜੀ।
ਹਾਂ, ਉਹ ਛੋਟਾ ਸੀ ਨਾ ਮੁੰਡਾ ਤਿੰਨ ਮਹੀਨਿਆਂ ਦਾ, ਉਦੋਂ ਰੋਂਦਾ ਸੀ ਉਹ।
ਕਿਹਦੇ ਕਿਰਪਾਨ ਮਾਰਦਾ ਸੀ? ਅੱਛਾ ਅੱਛਾ, ਉਹ ਰੋਣ ਕਰਕੇ ਉਹ।
ਰੋਣ ਕਰਕੇ ਉਹ ਕਹਿੰਦਾ ਵੀ ਆਪਾਂ ਨੂੰ ਮਰਵਾਊ ਇਹ, ਬਈ ਇਹਨੂੰ ਮਾਰ ਦਿਓ। ਉਹ ਕਹਿੰਦੀ ਮਾਂ ਉਹ ਘਰੇ ਬੈਠੀ ਦੇਖੀ ਹੋਊ ਤੁਸੀਂ।
ਹਾਂਜੀ ਹਾਂਜੀ।
ਉਹ ਕਹਿੰਦੀ ਮੈਂ ਤਾਂ ਨਹੀਂ ਮਾਰ ਸਕਦੀ, ਵੀ ਲੈ ਤੂੰ ਮਾਰ ਦੇ। ਉਹਨੇ ਉਹਨੂੰ ਫੜਾਤਾ ਮੁੰਡਾ, ਉਹ ਜਦੋਂ ਐ ਕਿਰਪਾਨ ਕੱਢ ਕੇ ਐਂ ਲੱਗਿਆ ਮਾਰਨ,
ਹਾਂਜੀ।
ਜਿਹੜਾ ਚੌਥੇ ਹਿੱਸੇ ਵਾਲਾ ਨਾਲ ਬੰਦਾ ਸੀ, ਉਹਨੇ ਫੜੀ ਕਿਰਪਾਨ, ਪੈਰ ਧਰਤਾ ਉੱਤੇ, ਟੁਕੜੇ ਦੋ ਕਰਤੇ।
ਅੱਛਾ ਜੀ।
ਕਹਿੰਦਾ ਭੈਣ ਦਾ, ਕਹਿੰਦਾ ਜਦੋਂ ਇਹਨੂੰ ਮਾਰਦਾ ਤੂੰ ਬਚੇਗਾ? ਉਹੀ ਗੱਲ ਅਸੀਂ ਉਹ ਸਵੇਰੇ ਮਰਿਆ ਵਾ ਬੰਦਾ ਦੇਖਿਆ।
ਅੱਛਾ ਜੀ।
ਚਲ ਅਸੀਂ ਰਾਤ ਨੂੰ ਉੱਥੇ ਕੱਟਿਆ ਜਿਹੜੇ ਤਿੰਨ ਚਾਰ ਘੰਟੇ, ਬਹੁਤ ਖਿਆਈ ਨਹੀਂ ਕੱਟੇ ਜਾਣੇ ਜਦੋਂ ਕੁਛ ਤਾਂ ਬੰਦੇ ਮਰ ਗਏ।
ਹੂੰ ਹੂੰ। ਤੇ ਜਿਹੜਾ ਜਿਹੜਾ ਵੀਰ ਇਹ ਉਹ ਅ, ਆਪਣੀ ਮਰੀ ਹੋਈ ਮਾਤਾ ਦੇ ਦੁੱਧ ਚੁੰਘਦਾ ਸੀ ਜੀ, ਉਹ ਉਹ ਤੁਹਾਡੇ ਭਰਜਾਈ ਸੀਗੇ ਜੀ?
ਉਹ ਖੱਟੀ ਬਲੈਣ ਵਾਲਾ। ਨਾ ਨਾ, ਮੇਰੇ ਖੁਦ ਪਤਨੀ ਸੀ।
ਪਤ ਪਤਨੀ ਪਤਨੀ ਤੁਹਾਡੇ, ਅੱਛਾ ਜੀ।
ਹਾਂਜੀ। ਹੂੰ।
ਅੱਛਾ।
ਤੇ ਉਦੋਂ ਬਾਅਦ ਚ ਅਸੀਂ ਜਦੋਂ ਤੜਕੇ ਗੋਲੀਆਂ ਉਹਨਾਂ ਨੇ ਬਾਹਰ ਸਾਡੇ ਗੰਨਾਂ ਬੀਟ ਲੀਆਂ, ਵੱਡੀਆਂ ਗੰਨਾਂ ਲਾ ਕੇ ਹਰੇਕ ਕਮਰੇ ਦੇ ਮੂਹਰੇ।
ਹਾਂਜੀ।
ਫਿਰ ਸਾਨੂੰ ਉਹਨਾਂ ਨੇ ਉੱਥੋਂ ਗ੍ਰਿਫਤਾਰ ਕਰਿਆ, ਹੱਥ ਖੜੇ ਕਰਾ ਕੇ।
ਅੱਛਾ ਜੀ।
ਉਹ ਬੋਲੇ ਜਾਣ ਦੀ ਆਪਦੀ ਬੋਲੀ ਚ ਖਾੜਕੂ ਫਲਾਨਾ ਧੌਂਕਾ ਕਰਿਆ ਉਹਨਾਂ ਨੇ ਕੁਛ, ਸਾਨੂੰ ਤਾਂ ਖੈਰ ਨਹੀਂ ਸਮਝ ਆਈ।
ਹਾਂਜੀ ਹਾਂਜੀ।
ਨਿਕਲਦਿਆਂ ਸਾਡੇ ਵੱਟ ਬੁੱਟ ਮਾਰੇ ਬਹੁਤ, ਰਾਫਲਾਂ ਦੇ ਠੇਡਾ ਮਾਰਿਆ ਕਿਸੇ ਦੇ, ਵੱਟ ਮਾਰਿਆ ਕਿਸੇ ਦੇ, ਕੁਛ ਕਰਤਾ ਕਿਸੇ ਦੇ, ਕੁਛ ਕਰਤਾ।
ਓਹੋ।
ਤਾਂ ਹੌਲੀ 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 ਅਸੀਂ ਐਂ ਤੁਰਦੇ ਤੁਰਦੇ ਜਦੋਂ ਪੌੜੀਆਂ ਉੱਤਰ ਕੇ ਥੱਲੇ ਆਏ, ਥੱਲੇ ਉਹਨੇ ਮੇਰੇ ਨਾਲ ਲਾ ਕੇ ਆ ਗੋਲੀ ਮਾਰੀ।
ਅੱਛਾ, ਇੱਥੇ ਜੀ।
ਹਾਂ, ਚੌਵੀ ਟੁਕੜੇ ਦੇ ਗਰਨੇਡ ਦੇ ਵੱਜੇ ਦੀ ਪਹਿਲਾਂ ਰਲ- ਲੱਤ 'ਚ ਤੇ ਇਹਦੇ 'ਚ ਮਾਰੀ, ਬਾਕੀ ਆ ਢੂਹੀ 'ਚ ਵੱਜੇ ਵੇ ਆ।
ਓਹੋ। ਅੱਛਾ ਜੀ।
ਹਾਂਜੀ, ਤੇ ਥੱਲੇ ਆਏ, ਥੱਲੇ ਆ ਕੇ ਉਹ ਬੰਦਾ ਮੈਨੂੰ ਲੈ ਗਿਆ ਘੜੀਸ ਕੇ, ਇੱਕ ਮੁੰਡਾ ਸਾਡੇ ਤਕੜਾ ਸੀ ਘਰਾਂ 'ਚੋਂ।
ਹਾਂਜੀ।
ਉਹ ਕਹਿੰਦਾ ਆ ਜਾ, ਕੁਛ ਨਹੀਂ ਹੁੰਦਾ, ਕਹਿੰਦਾ ਮਰਨ ਨੂੰ ਤਾਂ ਚੰਗਾ ਹੀ ਹੈ।
ਹੂੰ।
ਲੈ ਗਿਆ ਸੀ ਉੱਥੋਂ। ਜਦੋਂ ਅਸੀਂ ਚੁੱਪ ਚਾਂਦ ਹੋ ਗਈ ਸਾਡੀ, ਉਹ ਬੰਦੇ ਨੂੰ ਇੱਕ ਜਣਾ ਉੱਥੇ ਜਿਹੜੇ ਫੌਜੀ ਨੇ ਮੇਰੇ ਗੋਲੀ ਮਾਰੀ ਸੀ, ਉਹੀ ਲੱਗ ਗਿਆ ਮਾਰਨ ਭੈਣ ਨਾਲ ਉੱਧਰੋਂ।
ਹਾਂਜੀ।
ਕੱਲੇ ਕੱਲੇ ਦੇ ਮਾਰਦਾ ਮਾਰਦਾ ਉਹਨੇ ਵੀਹ ਪੰਜਾਹ ਬੰਦੇ ਉੱਥੇ ਮਾਰਤੇ। ਜਦੋਂ ਤੜਫ ਕੇ ਹਟ ਜਾ ਕਰੇ ਬੰਦਾ, ਗਾਹਾਂ ਵਾਲੇ ਦੇ ਮਾਰਿਆ ਕਰੇ।
ਜੀ।
ਐਡੇ ਐਡੇ ਬੱਚਿਆਂ ਦੇ ਜਾਂਦੀ ਅਸੀਂ ਐਂ ਪੈਰ ਕਾ ਧਰਦੇ ਉੱਤੇ ਦੇਖਿਆ ਵੀ ਪੈਰ ਧਰਤਾ, ਅੱਧਾ ਉੱਧਰ ਕੱਢਤਾ, ਅੱਧਾ ਉੱਧਰ ਕੱਢਤਾ।
ਓਹੋ।
ਐ ਸਲੂਟ ਵੀ ਉਹਨਾਂ ਨੇ ਕਰਿਆ। ਚਲੋ ਜੋ ਵੀ ਕਰਿਆ, ਜਦੋਂ ਐ ਲਵੇ ਆ ਗਏ, ਮੈਂ ਉਹ ਮੁੰਡੇ ਨੂੰ ਕਿਹਾ, ਮੈਂ ਕਿਹਾ ਉਹ ਤੂੰ ਵਗ ਜਾ, ਮੈਂ ਅਸੀਂ ਤਾਂ ਹੁਣ ਮਰਨਾ ਹੀ ਮਰਨਾ। ਕਹਿੰਦਾ ਤੂੰ ਐ ਨਾ ਕਹਿ, ਐਂ ਕਹਿ ਵੀ ਤਿੰਨੇ ਇੱਕ ਗੋਲੀ ਨਾਲ ਮਰ ਜੀਏ। ਉਹ ਮੁੰਡਾ ਕਹਿੰਦਾ।
ਅੱਛਾ ਜੀ।
ਚਲੋ ਇਹੋ ਜਿਹਾ ਚਾਂਸ ਹੋਇਆ, ਉਹ ਗੋਲੀ ਮਾਰੀ ਉਹਨਾਂ ਤੋਂ ਬਾਅਦ ਗੋਲੀ ਬੰਦ ਹੋ ਗਈ।
ਅੱਛਾ ਜੀ।
ਗੋਲੀ ਬੰਦ, ਸਾਰਾ ਦਿਨ ਉੱਥੇ ਬੈਠੇ ਰਹੇ। ਉਦੋਂ ਬਾਅਦ ਕਿਤੇ ਮੇਰਾ ਖਿਆਲ ਆ ਵੀ ਬਾਰਾਂ ਇੱਕ ਵਜੇ ਇਹ ਮੁੰਡਾ ਸਾਡੇ ਕੋਲੇ ਆਇਆ ਦੁਬਾਰਾ। ਉਹ ਛੋਟਾ ਜਿਹਾ ਮੁੰਡਾ ਇੱਕ ਹੋਰ ਸੀ, ਉਹਦੀ ਵੀ ਵਿਚਾਰੇ ਦੀ ਮੌਤ ਹੋ ਗਈ।
ਅੱਛਾ ਜੀ।
ਉਹ ਗਿਆਰਾਂ ਦਸ ਗਿਆਰਾਂ ਸਾਲ ਦਾ ਸੀ। ਉਹ ਫਿਰ ਸਾਡੇ ਕੋਲ ਉਹ ਮੁੰਡੇ ਨੂੰ ਇਹ ਸਾਡੇ ਨੂੰ ਲੈ ਕੇ ਆਇਆ। ਇਹ ਪੌਣੇ ਦੋ ਸ- ਦੋ ਸਾਲ ਦਾ, ਪੌਣੇ ਦੋ ਸਾਲ ਦਾ ਲਾ ਲਓ ਬਸ ਏੜੀਆ।
ਅੱਛਾ ਜੀ।
ਇਹਦਾ ਬਿਆਸੀ ਦਾ ਜਨਮ ਆ, ਉਹ ਚੁਰਾਸੀ ਦਾ ਸੀ।
ਹੂੰ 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 ਹੂੰ।
ਜਦੋਂ ਇਹ ਆਇਆ ਤਾਂ ਡੋਡੀ ਸਾਂਭਲੇ ਪਈ ਬੱਚੇ, ਜਿਹੇ ਜਿਹਾ ਸਾਂਭਣ ਦੀ ਹਿੰਮਤ ਹੀ ਨਹੀਂ ਸੀ ਹੈਗੀ ਕਿਸੇ ਦੀ। ਦੋ ਤਿੰਨ ਦਿਨ ਦੇ ਭੁੱਖੇ ਸੀ, ਦੋ ਦਿਨ ਦੇ ਤਾਂ।
ਜੀ ਜੀ ਜੀ।
ਬਾਕੀ ਪਾਣੀ ਹੈ ਨਹੀਂ ਸੀ। ਸਾਂਭ ਕੇ ਅਸੀਂ।
ਤੁਸੀਂ ਉਵੇਂ ਹੀ ਤਕਲੀਫ ਦੇ ਵਿੱਚ ਹੀ ਸੀਗੇ ਜਾਂ ਵੱਜੀ ਹੋਈ ਗੋਲੀ 'ਚ?
ਵੱਜੀ ਗੋਲੀ ਦੀ, ਹਾਂ, ਗੋਲੀ ਵੱਜੀ ਵੀ।
ਕੋਈ ਪੱਟੀ ਪੁੱਟੀ ਉਹਨਾਂ ਨੇ ਦਿੱਤੀ ਜੀ?
ਪੱਟੀ ਜਿਹੜਾ ਪੱਟੀ ਕਰਦਾ ਸੀ ਉਹਦੇ ਗੋਲੀ ਮਾਰਦੇ ਸੀ।
ਓਹੋ।
ਜਿਹੜਾ ਪੱਟੀ ਕਰਦਾ ਸੀ ਉਹਦੇ ਗੋਲੀ ਮਾਰਦੇ ਸੀ।
ਅੱਛਾ ਜੀ।
ਹਾਂ, ਚਲ ਅਸੀਂ ਆਥਣੇ ਸੱਤ ਕੁ ਵਜੇ, ਬ- ਸਾਢੇ ਕੁ ਛੇ ਵਜੇ ਹੋਣਗੇ ਉਦੋਂ ਕਹਿੰਦੇ ਚਲੋ ਵੀ ਜਿਹੜੇ ਬੰਦੇ ਦੇ ਫੱਟੜ ਆ ਉਹਨਾਂ ਨੂੰ ਹਸਪਤਾਲ ਲਿਜਾਣਾ।
ਅੱਛਾ ਜੀ।
ਚਲ ਮੈਂ ਫੱਟੜ ਵੱਧ ਸੀ ਸਾਡੇ 'ਚ, ਇੱਕ ਮੇਰੇ ਨਾਲ ਹੋਰ ਸੀ, ਉਹਦਾ ਘੱਟ ਸੀ, ਉਹਦੀ ਇਕੱਲੀ ਉਂਗਲ ਉਂਗਲ ਵੱਢੀ ਗਈ ਸੀ।
ਜੀ।
ਚਲ ਇਹਨਾਂ ਨੇ ਮੈਨੂੰ ਚੱਕਿਆ, ਚੱਕ ਕੇ ਬੱਸ ਦੇ ਲਵੇ ਲੈ ਗਏ ਗੁਰੂ ਰਾਮਦਾਸ ਰਾਹ ਦੇ ਗੇਟ 'ਚ।
ਜੀ।
ਮਗਰਲੇ ਪਾਸੇ ਗੇਟ ਹੈ, ਖੈਰ ਤੁਸੀਂ ਨਹੀਂ ਦੇਖਿਆ ਹੋਣਾ ਉਹ, ਜਿੱਧਰ ਟੈਂਕੀ ਬਣੀ ਸੀ।
ਹਾਂਜੀ।
ਉਹ ਗੇਟ ਤੇ ਇੱਕ ਲਾਸਾਂ ਦੀ ਟਰੱਕ ਪਰ ਖੜਾ ਸੀ, ਇੱਕ ਬੱਸ ਖੜੀ ਸੀ ਫੱਟੜਾਂ ਨੂੰ ਲੱਦਣ ਖਾਤਰ।
ਅੱਛਾ ਅੱਛਾ ਜੀ।
ਤੇ ਉਹ ਮੈਨੂੰ ਕਹਿੰਦੇ ਵੀ ਚੜ੍ਹ ਇਹਦੇ 'ਚ, ਚੜ੍ਹ ਜਾ ਬੱਸ 'ਚ। ਮੈਂ ਵੀ ਮੇਰੀ ਤਾਂ ਲੱਤ ਟੁੱਟੀ ਆ, ਮੈਂ ਕਿੱਥੋਂ ਚੜ੍ਹ ਜੂੰ?
ਹੂੰ।
ਉਹ ਮੁੰਡਾ ਇੱਕ ਗੁਰੂ ਹਰਸਹਾਏ ਦਾ ਸੀ ਪੁਲਿਸ ਵਾਲਾ, ਉਹ ਕਹਿੰਦਾ ਬਾਈ ਚੜ੍ਹ ਜਾ, ਕਹਿੰਦਾ ਗੋਲੀ ਮਾਰਨਗੇ, ਕਹਿੰਦਾ ਇੱਧਰ ਸਿੱਟ ਦੇਣਗੇ ਲਾਸਾਂ ਵਾਲੇ ਟਰੱਕ 'ਚ, ਕਹਿੰਦਾ ਵੱਧ ਤੋਂ ਵੱਧ ਲੱਤ ਵੱਢੀ ਜਾਊ, ਟੁੱਟ ਜੂ, ਇੰਨਾ ਹੀ ਹੋਊ। ਮੈਂ ਵੀ ਠੀਕ ਹੈ ਵੀ ਮੈਂ ਚਲੋ ਪਰਮਾਤਮਾ ਨੇ ਦਿੱਤਾ ਹੁਕਮ। ਤਾਂ ਮੈਂ ਜਦੋਂ ਐਂ ਹੱਥ ਪਾਏ ਉਹਨੂੰ ਡੰਡੇ ਜਿਹੇ ਨੂੰ, ਉਹਨੇ ਮਗਰੋਂ ਧੱਕਤਾ ਮੈਨੂੰ।
ਜੀ। ਓਹੋ।
ਧੱਕਿਆ ਤਾਂ ਵਿੱਚ ਉਹਦੇ ਮੈਂ ਬਹਿ ਗਿਆ ਜਾ ਕੇ ਬੱਸ ਦੇ, ਐਂ ਲੱਤ ਫੜ ਕੇ ਮਤਲਬ ਤੁਰ ਤਾਈਂ।
ਉੱਥੋਂ ਉਹਨਾਂ ਨੇ ਅੱਠ ਵਜੇ ਬੱਸ ਹੱਕ ਲਈ, ਸੱਤਰ ਬੰਦੇ ਲੱਦ ਲਏ ਮਰੀਜ਼ ਉਹਦੇ ਵਿੱਚ ਫੱਟੜ।
ਹਾਂਜੀ।
ਅੱਠ ਵਜੇ ਤੋਂ ਬੱਸ ਹੱਕੀ, ਮੇਰਾ ਖਿਆਲ ਆ ਵੀ ਤਿੰਨ ਸਾਢੇ ਤਿੰਨ ਵਜੇ ਉਹਨਾਂ ਨੇ ਹਸਪਤਾਲ ਲਾਈ ਜਾ ਕੇ।
ਅੱਛਾ ਜੀ।
ਤਿੰਨ ਕਿਲੋਮੀਟਰ ਬਾਹਰ ਸਾਰੀ।
ਉਹ ਇੱਥੇ ਕਿੱਥੇ ਘੁਮਾਈ ਗਏ ਜੀ ਫਿਰ?
ਕਮਾਈ ਕਿੱਥੇ ਗਏ, ਜਿੱਥੇ ਖੜ੍ਹ ਕੇ ਦਾਰੂ ਪੀਣ ਲੱਗ ਗਏ, ਕਦੇ ਅਖਰੋਟ ਭੰਨਣ ਲੱਗ ਗਏ, ਕਦੇ ਬਦਾਮ ਭੰਨਣ ਲੱਗ ਗਏ, ਕਦੇ ਹਾ ਹਾ ਹੀ ਹੀ। ਉਹ ਤਾਂ ਮਤਲਬ ਤਕਲੀਫ ਦੇਣੀ ਸੀ ਸਭ ਨੂੰ, ਤੜਫਾਉਣੇ ਸੀ।
ਤੜਫਾਉਣੇ ਦੇ ਬੰਦੇ। ਹੂੰ।
ਜਦੋਂ ਜਾ ਕੇ ਉੱਥੇ ਲਾਹੇ, ਉਹਨਾਂ ਸੱਤਰਾਂ ਚੌਦਾਂ ਬੰਦਿਆਂ ਦੀ ਤਾਂ ਮੌਤ ਹੋ ਗਈ।
ਅੱਛਾ ਜੀ।
ਹਾਂਜੀ, ਤਕਰੀਬਨ ਬੱਤ ਉਹਦੇ ਵਿੱਚ ਹਸਪਤਾਲ ਦੇ ਵਿੱਚ ਅੱਠ ਨੌ ਸੌ ਬੰਦਾ ਜਾਂ ਬਾਰਾਂ ਗਿਆਰਾਂ ਸੌ ਲਾ ਲਾ, ਕਿਹੜਾ ਗਿਣਤੀ ਸੀ ਕੋਈ ਉੱਥੇ।
ਜੀ।
ਜਿੰਨੇ ਦਾਖਲ ਹੋਏ ਸੀ ਉਹਦੇ ਵਿੱਚ ਚਾਰ ਕੁ ਦਿਨਾਂ 'ਚ ਤਿੰਨ ਸੌ ਬੰਦਾ ਤਾਂ ਮੌਤ ਹੋ ਗਈ।
ਅੱਛਾ ਜੀ।
ਹਾਂਜੀ, ਚਲੋ ਉੱਥੇ ਉਹਨਾਂ ਨੇ ਐਵੇਂ ਕਹੀਏ ਸਾਂਭਿਆ ਵਧੀਆ ਹਸਪਤਾਲ ਵਾਲਿਆਂ ਨੇ ਸਭ ਕੁਛ, ਲੀੜਾ ਕੱਪੜਾ ਬਦਲਿਆ ਜਿਹੜੇ ਖੂਨ ਖਾਨ ਦੇ ਭਿੱਜੇ ਵੇ ਸੀ।
ਜੀ।
ਫਿਰ ਅਸੀਂ ਜਦੋਂ ਹੱਥ ਪੱਟੀਆਂ ਪੁੱਟੀਆਂ ਚੱਲ ਪਈਆਂ, ਸਭ ਕੁਛ ਹੋ ਗਿਆ, ਮੇਰਾ ਆਪਰੇਸ਼ਨ ਵੀ ਕੱਢਤਾ ਜੀ ਉਹਨਾਂ ਨੇ, ਗੋਲੀ ਕੱਢਤੀ ਤੇ ਇਹਦੇ ਵਿੱਚੋਂ ਗੋਲੀ ਨਾਲ ਲਾ ਕੇ ਵਿੱਚ ਹੀ ਰਹਿ ਗਈ ਨਾ, ਜਦੋਂ ਨਾਲ ਲਾ ਕੇ ਮਾਰੀ
ਜੀ। ਹਾਂਜੀ।
ਉਹਨਾਂ ਨੇ ਗੋਲੀ ਕੱਢਤੀ, ਰੌਣੇ ਵਿੱਚ ਸੀ ਪੱਚੀ ਰੌਣੇ ਇਹਦੇ ਵਿੱਚ ਲੱਤ ਦੇ ਵੱਜੇ ਵੇ ਆ, ਬਾਰਾਂ ਕੱਢੇ, ਬਾਰਾਂ ਤੇਰਾਂ ਅਜੇ ਵਿੱਚ ਹੈ, ਹੁਣ ਵੀ ਹੈਗੇ ਆ।
ਜੀ। ਹੁਣ ਵੀ ਹੈ? ਅੱਛਾ ਜੀ।
ਅਤੇ ਉਹ ਜਦੋਂ ਆਦਾ ਤੁਸੀਂ ਮਾੜਾ ਹੱਥ ਧੋ ਲਿਓ, ਇੱਥੇ ਆ ਪਾਣੀ ਹੈਗਾ,
ਉਹ ਆਉਂਦੇ ਐਕਸਰੇ 'ਚ ਜੀ? ਕੋਈ ਨਾ ਜੀ। ਬਿਲਕੁਲ ਬਿਲਕੁਲ ਚੁੱਭਦੇ ਆ। ਹਾਂਜੀ, ਆ ਆ ਜੀ।
ਬਸ ਇਹਦੇ ਨਾਲ ਦੇ ਹਜੇ ਬਾਰਾਂ ਜਾਂ ਤੇਰਾਂ ਵਿੱਚ ਹੈ।
ਅੱਛਾ ਜੀ।
ਹਾਂ, ਬਾਕੀ ਐਡੇ ਐਡੇ ਇੱਕ ਅਸੀਂ ਇੱਥੇ ਖਰੌੜੀ ਪਿੰਡ ਆ, ਖਰੌੜਾ ਖਰੌੜੀ ਆਪਣੇ ਇਹਦੇ ਕੋਲੇ ਪਟਿਆਲੇ ਤੋਂ ਜਦੋਂ ਸਰਹੰਦ ਸਰਹੰਦ ਉੱਥੋਂ ਇੱਕ ਉਹਨੇ ਕੱਢਿਆ ਇੱਥੋਂ ਬਹੁਤ ਵੱਡਾ, ਇੱਥੋਂ ਉਹਨੇ ਪੱਚਰੇ ਦਾ ਟੱਕ ਜਾ ਮਾਰਿਆ, ਐ ਐਡਾ ਸਾਰਾ ਸੀ ਗਰਨੇਡ ਦਾ ਟੁਕੜਾ, ਉਹ ਉਹਨੇ ਕੱਢਿਆ।
ਹੈਗਾ ਜੀ ਖਰੋੜਾ ਖਰੋੜੀ, ਹਾਂਜੀ ਹੈਗਾ ਜੀ। ਅੱਛਾ ਜੀ।
ਉਦੋਂ ਡਾਕਟਰ ਕਹਿੰਦਾ ਫਿਰ ਲੱਤ ਜੇ ਸਾਰੇ ਕੱਢਤੇ ਵੀ ਲੱਤ ਖਿੰਡ ਜੂ ਤੇਰੀ, ਲੱਤ ਬਾਹਲੀ ਕਮਜ਼ੋਰ ਹੈ।
ਹੂੰ।
ਐਂ ਕਰਦੇ ਕਰਾਉਂਦੇ ਚਲੋ ਜੀ ਅਸੀਂ ਉੱਥੋਂ ਹਸਪਤਾਲ ਚੋਂ ਤੀਜੇ ਦਿਨ ਖਮਨੀ ਚੌਥੇ ਦਿਨ ਦੋ ਬੰਦੇ ਭੱਜ ਗਏ।
ਅੱਛਾ ਜੀ।
ਦੋ ਬੰਦੇ ਭੱਜੇ ਤਾਂ ਲਾਲਾ ਲਾਲਾ ਹੋ ਗਈ ਉੱਥੇ, ਜਿੰਨੀ ਫੌਜ ਤੀ ਸਭ ਕਸੀ ਗਈ ਪੂਰੀ।
ਹੂੰ।
ਫਿਰ ਉਹਨਾਂ ਨੇ ਜਿੰਨੀਆਂ ਪੱਟੀਆਂ ਖੁੱਲ੍ਹੀਆਂ ਸੀ ਕੋਈ ਪੱਟੀ ਨਹੀਂ ਕਰਨ ਦਿੱਤੀ ਦੁਬਾਰਾ, ਸਭ ਬੰਦ ਕਰਤੇ ਡਾਕਟਰ ਨਰਸਾਂ, ਇਕੱਲੀਆਂ ਕੁੜੀਆਂ ਰਹਿ ਗਈਆਂ ਸਿਰਫ ਜਿਹੜੀਆਂ ਟੀਕੇ ਲਾਉਣ ਵਾਲਿਆਂ ਸੀ।
ਜੀ।
ਸੱਤਰ ਬੰਦਿਆਂ ਦੇ ਕੀੜੇ ਪੈ ਗਏ ਸਾਡੇ।
ਅੱਛਾ ਜੀ।
ਹਾਂਜੀ, ਸੱਤਰ ਬੰਦਿਆਂ ਦੇ ਕੀੜੇ ਜਦੋਂ ਪਏ ਤਾਂ ਲੋਕ ਚੰਘਿਆੜਾ ਮਾਰਨੀ ਨੇ, ਜਦੋਂ ਕੀੜਾ ਪਏ ਮੱਖੀ ਬੈਠੀ ਤੋਂ ਚੰਘਿਆੜ ਮਾਰਦਾ ਬੰਦਾ ਤਾਂ ਕੀੜੇ ਤਾਂ ਮਾਰਨੀ ਮਾਰਨੀ।
ਹਾਂਜੀ। ਜੀ।
ਚਲੋ ਜੀ ਅਸੀਂ ਉਹਨਾਂ ਨੇ ਸੱਤ ਅੱਠ ਦਿਨ ਅਸੀਂ ਜਿਹੜੇ ਕੱਢੇ, ਸਾਨੂੰ ਖੈਰ ਪਤਾ, ਚਲੋ ਮਹਾਰਾਜ ਨੂੰ ਵੀ ਪਤਾ।
ਜੀ।
ਉਦੋਂ ਬਾਅਦ 'ਚ ਅਸੀਂ ਉਹਨਾਂ ਨੇ ਆ ਕੇ ਇਲਾਜ ਲੂਜ ਕਰਿਆ, ਪੱਟੀਆਂ ਕਰੀਆਂ, ਸਭ ਕੁਛ ਕਰਿਆ, ਚੱਲ ਕੁਛ ਜਾਨ ਸੁਖਾਲੀ ਹੋ ਗਈ।
ਜੀ।
ਜ਼ਖਮ ਤਾਂ ਹੈਗੇ ਹੀ ਹੈਗੇ ਸੀ ਵੱਡੇ ਦੀ ਜ਼ਖਮਾਂ ਤਾਂ ਚੱਲ ਹੁਣ ਤਾਂ ਮਿਚ ਮੱਚ ਗਏ, ਬਾਹਲੇ ਸਾਲ ਹੋ ਗਏ, ਚਾਲੀ ਸਾਲ ਹੋਣੇ ਸ਼ੁਰੂ ਹੋ ਗਏ।
ਜੀ।
ਪਹਿਲਾਂ ਤਾਂ ਇਹ ਐਡਾ ਐ ਜ਼ਖਮ ਸੀ ਇਹ।
ਅੱਛਾ ਜੀ।
ਹਾਂ, ਆਹ ਢੂਹੀ 'ਚ ਹੋ ਗਿਆ ਜੀ ਸੱਤ ਇੰਚੀ ਚੌੜਾ।
ਤੇ ਹੌਲੀ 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 ਅਸੀਂ ਅੱਜ ਹੋਰ ਕੱਲ੍ਹ ਹੋਰ, ਤਰੇਹਠ ਦਿਨ ਉੱਥੇ ਕੱਟੇ ਜੀ ਅਸੀਂ।
ਅੱਛਾ ਜੀ।
ਇਹਨਾਂ ਨੇ ਫਿਰ ਮਤਲਬ ਜਿਹੜੇ ਆ ਛੋਟੇ ਬੱਚੇ ਸੀ, ਜਿਵੇਂ ਇਹ ਮੁੰਡਾ ਸੀ, ਇਹਦੀ ਸਾਰੀ ਉਮਰ ਉਦੋਂ ਤਿੰਨ ਮਹੀਨਿਆਂ ਦੀ ਸੀ।
ਜੀ ਜੀ।
ਇਹ ਪਟਿਆਲਾ ਇੱਥੇ ਆ ਗਏ ਆਪਣੇ ਸੰਗਰੂਰ ਜੇਲ੍ਹ 'ਚ।
ਅੱਛਾ ਜੀ।
ਹਾਂ, ਸੰਗਰੂਰ
ਇਹ ਸੰਗਰੂਰ ਜੇਲ੍ਹ 'ਚ ਤਿੰਨ ਮਹੀਨਿਆਂ ਦੇ ਹੋ?
ਤਿੰਨ ਮਹੀਨੇ ਦਾ ਇਹਦੀ ਮਾਂ ਸੀ ਨਾਲ, ਇਹਦਾ ਪਿਓ ਵੀ ਨਾਲ ਸੀ, ਭਾਈ ਮੇਰਾ ਮੈਥੋਂ ਛੋਟਾ ਸੀ।
ਅੱਛਾ, ਬਾਅਦ ਦੇ ਵਿੱਚ ਉਹਨਾਂ ਨੇ ਜਦੋਂ ਬਾਹਰ ਲਿਜਾ ਕੇ ਤਾਂ ਜੇਲ੍ਹ ਦੇ ਵਿੱਚ ਬੱਚੇ ਵੀ ਨਹੀਂ ਬਖਸ਼ੇ ਵੀ ਬੱਚੇ ਨੂੰ ਘਰ ਨੂੰ ਭੇਜ ਦੇ ਜਾਂ?
ਉਹ ਵੀ ਦੱਸਦਾ ਤੁਹਾਨੂੰ। ਫਿਰ ਇਹ ਜਿਹੜਾ ਮੇਰਾ ਬੱਚਾ ਸੀ, ਉਹ ਮੁੰਡਾ ਤੁਹਾਨੂੰ ਦਿਖਾਇਆ ਸੀ।
ਹਾਂਜੀ। ਹਾਂਜੀ। ਹਾਂਜੀ।
ਹਾਂ, ਤੇ ਉਹ ਫਿਰ ਉਦੋਂ ਮਤਲਬ ਦੋ ਪੌਣੇ ਦੋ ਸਾਲ ਦਾ ਸੀ।
ਹਾਂਜੀ। ਜੀ।
ਉਹ ਵੀ ਫਿਰ ਚਾਰ ਮਹੀਨੇ ਉਹ ਲੁਧਿਆਣੇ ਜੇਲ੍ਹ 'ਚ ਰਿਹਾ ਇਕੱਲਾ। ਉਹਦੇ ਮਾਂ ਦੀ ਮੌਤ ਹੋ ਗਈ ਉਹਨਾਂ ਦੀ।
ਉਹਨਾਂ ਦੀ ਤਾਂ ਮਾਂ ਦੀ ਵੀ ਮੌਤ ਹੋ ਗਈ ਸੀ ਜੀ।
ਸਾਡੀ ਭੈਣ ਸੀ ਬਾਰਾਂ ਤੇਰਾਂ ਸਾਲ ਦੀ, ਉਹ ਉਹਨੇ ਸਾਂਭਿਆ।
ਓਹੋ।
ਉਹ ਚਾਰ ਮਹੀਨੇ ਰਹਿ ਕੇ ਜਾਣੀ ਦੋ ਸਾਲ ਦਾ ਜੇਲ੍ਹ 'ਚ ਹੋ ਕੇ ਆਇਆ। ਪਹਿਲਾਂ ਤਾਂ ਮਤਲਬ ਗਰਭ ਜੇਲ੍ਹ ਕੱਟੀ ਉਹਨੇ, ਫਿਰ ਉਦੋਂ ਬਾਅਦ ਲੁਧਿਆਣੇ ਜੇਲ੍ਹ।
ਓਹੋ।